Good morning. ਮੈਂ professor MP Punia, campus director, Baba Farid group of institutions. ਮੇਰੇ ਨਾਲ ਮੇਰੀ ਟੀਮ, ਸ੍ਰੀ ਹਰਪਾਲ ਸਿੰਘ ਜੀ ਆਪਣੇ ਰਿਟਾਇਰਡ ਪੀਸੀਐਸ ਹੈਗੇ ਹੈ ਤੇ ਸਾਡਾ ਲਾਈਜ਼ਨਿੰਗ ਦਾ ਕੰਮ ਪੂਰਾ ਇੰਸਟੀਟਿਊਸ਼ਨ ਦਾ ਹਰਪਾਲ ਸਿੰਘ ਜੀ ਦੇਖ ਰਹੇ ਹੈ। ਮੈਡਮ ਜੋਤੀ ਬੰਸਲ ਹੈ। ਅ, ਸਾਡੇ ਕੋਲੇ ਜਿੰਨੇ ਕਾਲਜ ਹੈ, ਕਾਫੀ ਵੱਡਾ ਸਾਡਾ ਸੈਟਅਪ ਹੈ, ਕਰੀਬ ਨੌਂ ਹਜ਼ਾਰ ਬੱਚੇ ਪੜ੍ਹ ਰਹੇ। ਇੰਜੀਨੀਅਰਿੰਗ ਵਾਲਾ ਡਾਕਟਰ ਜੋਤੀ ਬੰਸਲ ਦੇਖ ਰਹੇ ਹੈ ਤੇ ਸਕਿੱਲ ਦਾ ਕੰਮ ਡਾਕਟਰ ਨਿਮਿਸ਼ਾ ਦੇਖ ਰਹੇ ਹੈ, ਸਾਡੇ ਨਾਲ ਹੈ। ਤਲਵਿੰਦਰ ਸਾਡੇ ਪੀਆਰ ਦਾ ਕੰਮ ਦੇਖ ਰਹੇ ਹੈ। ਤੇ ਆਪਾਂ ਨੂੰ ਸਭ ਤੋਂ ਪਹਿਲਾਂ ਤਾਂ ਪ੍ਰਾਊਡ ਦੀ ਗੱਲ ਇਹ ਹੈ ਕਿ ਬਹੁਤ ਵੱਡਾ ਇਵੈਂਟ ਜਿਹੜਾ ਪੂਰੀ ਕੰਟਰੀ ਕਰ ਰਹੀ ਹੈ, ਆਪਣਾ ਦੇਸ਼ ਕਰ ਰਿਹਾ ਹੈ, ਇੱਕ ਇਵੈਂਟ ਹੈ, ਉਹਦਾ ਨਾਮ ਹੈ ਸਮਾਰਟ ਇੰਡੀਆ ਹੈਕਾਥਨ। ਅੱਜ ਜਿਹੜਾ ਵੀ ਕੰਪਿਊਟਰ ਦਾ ਯੁੱਗ, ਜਿਵੇਂ ਕਹਿੰਦੇ ਆ IT ਦਾ ਯੁੱਗ ਹੈ, ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਯੁੱਗ ਹੈ, ਜਿੰਨੀ ਵੀ ਗਵਰਨੈਂਸ ਹੈ, ਜਿੰਨੇ ਵੀ ਸਿਸਟਮ ਹੈ, ਜਿੰਨੀ ਐਜੂਕੇਸ਼ਨ ਹੈ, ਉਸ 'ਚ ਜਿਹੜਾ IT the role ਬਹੁਤ ਇੰਪੋਰਟੈਂਟ ਹੁੰਦਾ ਜਾ ਰਿਹਾ ਹੈ। ਤੇ ਐਜੂਕੇਸ਼ਨ ਨੂੰ ਵੀ ਚਾਹੁੰਦੇ ਆ ਕਿ ਵੀ ਜਿਹੜਾ ਬੱਚਾ ਹੁਣ ਤਿਆਰ ਹੋ ਰਿਹਾ ਹੈ, ਉਹ ਪੁਰਾਣਾ ਜਿਹੜਾ ਸਿਸਟਮ ਸੀ ਐਜੂਕੇਸ਼ਨ ਦਾ, ਉਦੋਂ ਕੱਢਣਾ ਪਊਗਾ ਤੇ ਉਹਨੂੰ ਉਹ ਬੱਚਾ ਕੀ ਕਰ ਸਕਦਾ ਹੈ ਤੇ ਪਾਰਟਿਕੂਲਰਲੀ IT ਦੇ ਫੀਲਡ 'ਚ ਕੀ ਕਰ ਸਕਦਾ ਹੈ, ਜਿਹੜੀ ਆਪਣੀ ਸੋਸਾਇਟੀ ਦੀ ਪ੍ਰੋਬਲਮਸ ਹੈ ਉਹਨੂੰ ਕਿਵੇਂ ਸਮਝ ਕੇ ਕਿਵੇਂ ਸੋਲਵ ਕਰ ਸਕਦਾ ਹੈ। ਇਹ ਬੇਸਿਕਲੀ ਇਹਦੇ ਉੱਤੇ ਆਪਣੀ ਪੂਰੀ ਕੰਟਰੀ 'ਚ ਪਿਛਲੇ ਅੱਠ ਸਾਲਾਂ ਤੋਂ ਕੰਪੀਟੀਸ਼ਨ ਹੋ ਰਿਹਾ ਹੈ ਤੇ ਇੰਡਸਟਰੀਜ਼ ਤੋਂ ਵੀ, ਆਪਣੇ ਗਵਰਨਮੈਂਟ ਡਿਪਾਰਟਮੈਂਟਸ ਤੋਂ ਵੀ, ਈਵਨ ਹਸਪੀਟਲਸ, ਹਰ ਥਾਂ ਤੋਂ ਉਹ ਪ੍ਰੋਬਲਮ ਲੈਂਦੇ ਆ। ਗਵਰਨਮੈਂਟ ਆਫ ਇੰਡੀਆ 'ਚ ਮਿਨਿਸਟਰੀ ਆਫ ਐਜੂਕੇਸ਼ਨ ਜਿਹੜੀ ਹੈ ਤੇ ਉੱਥੇ ਇੱਕ ਪੂਰਾ ਸੈੱਲ ਬਣਿਆ ਹੋਇਆ ਇਨੋਵੇਸ਼ਨ ਵਾਸਤੇ। ਉਹ ਪੂਰੀ ਕੰਟਰੀ ਚੋਂ ਪ੍ਰੋਬਲਮ ਲਿਆਉਂਦੀ ਹੈ ਕਿ ਸਾਨੂੰ ਦੱਸੋ ਕੀ ਕੀ ਪ੍ਰੋਬਲਮ ਆ ਰਹੀ ਹੈ। ਪਾਰਟਿਕੂਲਰਲੀ ਜੇ ਸਮਾਰਟ ਗਵਰਨੈਂਸ ਕਰਨੀ ਹੈ, ਆਪਾਂ ਸਮਾਰਟ ਐਜੂਕੇਸ਼ਨ ਕਰਨੀ ਹੈ, ਹੈਲਥ ਦਾ ਆਪਾਂ ਟੈਲੀਪੈਥੀ ਦਾ ਸਮਾਰਟਨੈਸ ਲੈ ਕੇ ਆਣੀ ਹੈ, ਰੂਰਲ ਡਿਵੈਲਪਮੈਂਟ ਦੀ ਐਕਟੀਵਿਟੀਜ਼ ਨੂੰ ਸਮਾਰਟਨੈਸ ਕਰਨੀ ਹੈ, ਟਰਾਂਸਪੋਰਟ ਇੰਨਾ ਵੱਡਾ ਵੱਧ ਰਿਹਾ ਹੈ, ਉਹਨੂੰ ਕਿਵੇਂ ਆਪਾਂ ਆਪਟੀਮਾਈਜ਼ ਕਰ ਸਕਦੇ ਹਾਂ ਟੈਕਨੋਲੋਜੀ ਦਾ ਯੂਜ਼ ਲੈ ਕੇ, ਉਸ ਤਰ੍ਹਾਂ ਦੀ ਉਹ ਪ੍ਰੋਬਲਮ ਇਕੱਠੀ ਕਰਦੇ ਆ ਦੇਸ਼ ਦੀ ਤੇ ਉਹ ਬੱਚਿਆਂ ਨੂੰ ਦਿੰਦੇ ਆ ਕਿ ਵੀ ਇਹਦਾ ਸੋਲੂਸ਼ਨ ਦਿਓ ਤੁਸੀਂ। ਇਹ ਅੱਠਵੀਂ ਵਾਰ ਹੋ ਰਿਹਾ ਕੰਟਰੀ 'ਚ ਤੇ ਉਹਨਾਂ ਨੇ ਪੂਰੀ ਇਕੱਠੀ ਕਰਕੇ ਪੂਰੇ ਦੇਸ਼ ਦੀ ਪ੍ਰੋਬਲਮਸ, ਦੋ ਸੌ ਸੱਠ ਪ੍ਰੋਬਲਮ ਸੀ ਅਲੱਗ-ਅਲੱਗ ਏਰੀਆ ਦੀ, ਤੇ ਬੱਚਿਆਂ ਨੂੰ ਦਿੱਤੀ ਵੀ ਇਹਦਾ ਕੀ ਸਮਾਧਾਨ ਆਪਦੇ ਕੋਲੇ ਹੋ ਸਕਦਾ ਹੈ। ਉਹ ਦਸ ਦੋ ਸੌ ਸੱਠ ਪ੍ਰੋਬਲਮਾਂ 'ਚ ਕਰੀਬ ਸੱਤਰ ਹਜ਼ਾਰ ਬੱਚਿਆਂ ਨੇ ਕਿਹਾ ਕਿ ਵੀ ਅਸੀਂ ਇਹਦਾ ਸਮਾਧਾਨ ਦੇਵਾਂਗੇ, ਇੱਕ ਇੱਕ ਪ੍ਰੋਬਲਮ ਲੈ ਕੇ ਪੰਜ ਪੰਜ ਛੇ ਛੇ ਦੀ ਟੀਮਾਂ ਬਣ ਕੇ ਵੀ ਅਸੀਂ ਇਹਦਾ ਸਮਾਧਾਨ ਕੱਢਾਂਗੇ। ਆਪਣੇ ਬੱਚਿਆਂ ਨੇ ਵੀ, ਬਾਬਾ ਫਰੀਦ ਗਰੁੱਪ ਆਫ ਇੰਸਟੀਟਿਊਸ਼ਨ ਦੇ ਵੀ ਉਹ ਸੱਤਰ ਹਜ਼ਾਰ ਚ ਕਰੀਬ ਤਿੰਨ ਸੌ ਬੱਚਿਆਂ ਨੇ ਆਪਣੇ ਵੀ ਉੱਥੇ ਦਿੱਤਾ ਵੀ ਇਹ ਸੋਲੂਸ਼ਨ ਅਸੀਂ ਦੇ ਰਹੇ ਹਾਂ। ਉਹਨਾਂ ਨੇ ਫਾਈਨਲੀ ਕਰਕੇ ਉਹ ਸੱਤਰ ਹਜ਼ਾਰ ਬੱਚਿਆਂ ਤੋਂ ਸੱਤ ਹਜ਼ਾਰ ਬੱਚੇ ਆਈਡੈਂਟੀਫਾਈ ਕੀਤੇ, ਜਿਨ੍ਹਾਂ ਦੇ ਸੋਲੂਸ਼ਨ 'ਚ ਉਹਨਾਂ ਨੂੰ ਲੱਗ ਰਿਹਾ ਸੀ ਵੀ ਇਹ ਸੋਲੂਸ਼ਨ ਵਾਇਬਲ ਹੋ ਸਕਦਾ ਹੈ, ਕੰਟਰੀ 'ਚ ਅੱਗੇ ਵੱਧ ਸਕਦਾ ਹੈ। ਉਹ ਜਿਹੜੇ ਸੱਤ ਹਜ਼ਾਰ ਬੱਚੇ ਹੈ, ਉਹ ਕੰਟਰੀ ਦੇ ਅਲੱਗ-ਅਲੱਗ ਸੈਂਟਰਾਂ 'ਚ, ਪੰਜਾਹ ਸੈਂਟਰ ਬਣੇ ਆ ਦੇਸ਼ 'ਚ, ਉੱਥੇ ਜਾ ਕੇ ਉਹ ਛੱਤੀ ਘੰਟੇ ਲਗਾਤਾਰ ਉੱਥੇ ਕੰਮ ਕਰਨਗੇ। ਉਹ ਜਿਹੜੀ ਸੋਲੂਸ਼ਨ ਦੇਣਾ ਹੈ, ਉਹ ਲਗਾਤਾਰ ਉਹ ਸੋਲੂਸ਼ਨ ਕੱਢਣ ਦੀ ਕੋਸ਼ਿਸ਼ ਕਰਨਗੇ। ਉੱਥੇ ਕਾਫੀ ਮੈਂਟਰ ਵੀ ਹੋਣੇ ਹੈ, ਉੱਥੇ ਜੱਜਸ ਵੀ ਹੋਣੇ ਹੈ, ਉੱਥੇ ਐਕਸਪਰਟਸ ਵੀ ਹੋਣੇ ਹੈ।
ਉਹਨਾਂ ਪੰਜਾਹ ਸੈਂਟਰਾਂ ਚੋਂ ਆਪਾਂ ਨੂੰ ਪ੍ਰਾਊਡ ਦੀ ਗੱਲ ਇਹ ਹੈ ਕਿ ਭਾਰਤ ਸਰਕਾਰ ਨੇ ਬਾਬਾ ਫਰੀਦ ਗਰੁੱਪ ਆਫ ਇੰਸਟੀਟਿਊਸ਼ਨ ਨੂੰ ਵੀ ਇੱਕ ਸੈਂਟਰ ਆਪਣਾ ਦਿੱਤਾ ਹੈ। ਮਤਲਬ ਟੋਟਲ ਕੰਟਰੀ 'ਚ ਪੰਜਾਹ ਹੈ, ਉਹਨਾਂ ਚੋਂ ਆਪਾਂ ਨੂੰ ਇੱਕ ਸੈਂਟਰ ਮਿਲਿਆ ਹੈ ਤੇ ਉਹ ਸੈਂਟਰ 'ਚ ਪੱਚੀ ਟੀਮਾਂ ਆਣਗੀ ਤੇ ਪੱਚੀ ਟੀਮਾਂ ਸੋਲੂਸ਼ਨ ਪੰਜਾਬ ਦੀ ਗਵਰਨਮੈਂਟ ਦਾ ਕਰਨਗੇ। ਪੰਜਾਬ ਦੀ ਗਵਰਨਮੈਂਟ ਦੀ ਉਹਨਾਂ ਨੇ ਪੰਜ ਸੈਕਟਰ ਪੰਜਾਬ ਗਵਰਨਮੈਂਟ ਨੇ ਮੰਨੇ ਵੀ ਸਾਨੂੰ ਐਸੇ ਚੈਲੰਜ ਆ ਰਹੇ ਹੈ। ਉਹਨਾਂ ਨੇ ਸ਼ੁਰੂ ਤੋਂ ਹੀ ਪ੍ਰੋਬਲਮ ਦੇਤੀ ਸੀ, ਜਿਹੜੀ ਮੈਂ ਕਹਿ ਰਿਹਾ ਟੋਟਲ ਦੋ ਸੌ ਸੱਠ ਪ੍ਰੋਬਲਮ ਆਈ ਸੀ, ਉਸ ਚੋਂ ਪੰਜਾਬ ਦੀ ਵੀ ਕਾਫੀ ਪ੍ਰੋਬਲਮ ਸੀ। ਮੈਂ ਪੰਜਾਬ ਮੈਂ ਸੈਕਟਰ ਦੱਸ ਰਿਹਾ, ਇੱਕ ਤਾਂ ਟਰਾਂਸਪੋਰਟੇਸ਼ਨ ਦਾ ਸੈਕਟਰ ਹੈ ਪੰਜਾਬ ਗਵਰਨਮੈਂਟ ਦਾ, ਦੂਜਾ ਉਹ ਸਮਾਰਟ ਐਜੂਕੇਸ਼ਨ ਦੀ ਬਾਤ ਕਰ ਰਹੇ। ਹੁਣ ਜਿਵੇਂ ਅਟੈਂਡੈਂਸ ਦਾ ਸਿਸਟਮ ਵੀ ਹੈ ਬੱਚਿਆਂ ਦਾ, ਈਵਨ ਆਨਲਾਈਨ ਐਜੂਕੇਸ਼ਨ ਦਾ ਸਿਸਟਮ ਸ਼ੁਰੂ ਹੋ ਗਿਆ ਹੈ, ਅਸੈਸਮੈਂਟ ਆਪਾਂ ਐਗਜ਼ਾਮੀਨੇਸ਼ਨ ਵੀ ਅੱਜ ਆਨਲਾਈਨ ਹੋ ਗਿਆ। ਤੇ ਇਹੋ ਜੀ ਜਿਹੜੀ ਗਵਰਨਮੈਂਟ ਨੂੰ ਦਿੱਕਤ ਆ ਰਹੀ ਹੈ ਵੀ ਆਪਾਂ ਐਗਜ਼ਾਮੀਨੇਸ਼ਨ ਨੂੰ ਕਿਵੇਂ ਫੂਲ ਪ੍ਰੂਫ ਕਰੀਏ, ਸਟੂਡੈਂਟ ਦੀ ਅਟੈਂਡੈਂਸ ਦਾ ਮੈਨੇਜਮੈਂਟ ਕਿਵੇਂ ਕਰੀਏ, ਸਟੂਡੈਂਟ ਦੇ ਡੇਟਾ ਉਹਨੇ ਕਿੰਨੇ ਪਾਸ ਹੋ ਰਹੇ, ਕਿੰਨੇ ਜੋਬ ਲੱਗ ਰਹੇ ਹੈ, ਕਿੱਥੇ ਜੋਬ ਲੱਗ ਰਹੇ, ਉਹਦੀ ਟਰੈਕਿੰਗ ਵਾਸਤੇ ਵੀ ਇਹਨਾਂ ਨੇ ਪ੍ਰੋਬਲਮ ਦਿੱਤੀ ਐਜੂਕੇਸ਼ਨ ਦੀ। ਤਾਂ ਇੱਕ ਤਾਂ ਟਰਾਂਸਪੋਰਟੇਸ਼ਨ ਦੀ ਸੀ, ਇੱਕ ਐਜੂਕੇਸ਼ਨ ਦੀ ਸੀ, ਇੱਕ ਜਿਹੜੀ ਹੈਲਥ ਦੀ ਹੈ। ਜਿਵੇਂ ਮੰਨ ਲਈਏ ਆਪਾਂ ਪਿੰਡਾਂ 'ਚ ਬੈਠੇ ਹੈ ਲੋਕ, ਮੇਨ ਡਾਕਟਰ ਤਾਂ ਆਪਣੇ ਏਮਸ ਤੇ ਤੇ- ਤੇ ਬੈਠੇ ਜਾਂ ਗਵਰਨਮੈਂਟ ਹਸਪਤਾਲਾਂ 'ਚ, ਵੱਡੇ ਸ਼ਹਿਰਾਂ 'ਚ ਬੈਠੇ ਹੈ, ਵੀ ਉਹ ਪਿੰਡ 'ਚ ਜਿਹੜਾ ਬੰਦਾ ਰਹਿ ਰਿਹਾ ਉਹਨੂੰ ਵੀ ਇਹ ਇਹ ਐਕਸਪਰਟਾਈਜ਼ ਕਿਵੇਂ ਮਿਲ ਸਕਦਾ ਹੈ, ਆਨਲਾਈਨ ਕਿਵੇਂ ਮਿਲ ਸਕਦਾ ਹੈ। ਇੱਕ ਇਸ਼ੂ ਪੰਜਾਬ ਗਵਰਨਮੈਂਟ ਨੇ ਇਹ ਕੱਢਿਆ ਸੀ। ਇੱਕ ਸਮਾਰਟ ਗਵਰਨੈਂਸ ਦਾ ਕੱਢਿਆ ਸੀ ਵੀ ਆਪਾਂ ਕਹਿ ਰਹੇ ਹਾਂ ਸਿੰਗਲ ਵਿੰਡੋ ਸਿਸਟਮ ਹੋ ਗਿਆ, ਜਾ ਕੇ ਪ੍ਰੋਬਲਮ ਦਿਓ, ਸਮਾਧਾਨ ਆਪ ਨੂੰ ਆਟੋਮੈਟਿਡ ਘਰੇ ਹੀ ਆਣਾ, ਜਿਵੇਂ ਐਸਐਮਐਸ ਮੈਸੇਜ ਤੇ ਆਉਂਦਾ ਹੈ ਉਹ। ਤੇ ਇਹ ਗਵਰਨੈਂਸ ਦੇ ਸਿਸਟਮ ਦੀ ਗੱਲ ਕੀਤੀ ਇਹਨਾਂ ਨੇ ਤੇ ਇੱਕ ਰੂਰਲ ਡਿਵੈਲਪਮੈਂਟ ਦੀ ਕੀਤੀ, ਚ- ਚਾਹੇ ਤਾਂ ਪਾਣੀ ਦਾ ਕੰਟਰੋਲ ਹੋ ਸਕਦਾ ਹੈ, ਚਾਹੇ ਬਿਜਲੀ ਦਾ ਕੰਟਰੋਲ ਹੋ ਸਕਦਾ ਹੈ, ਚਾਹੇ ਖਾਣ ਵਾਲੀ ਚੀਜ਼ਾਂ ਦਾ ਕੰਟਰੋਲ ਹੋ ਸਕਦਾ ਹੈ। ਉਸ ਤੇ ਉਸ ਪ੍ਰੋਬਲਮ 'ਚ ਉਹ ਜਿਹੜੀ ਪੱਚੀ ਟੀਮਾਂ ਆ ਰਹੀ ਹੈ, ਉਹ ਆਪਣੇ ਛੱਤੀ ਘੰਟੇ ਸਾਡੇ ਕੈਂਪਸ 'ਚ ਕੰਮ ਕਰਨਗੇ। ਤੇ ਇਹ ਮੈਂ ਅਮ, ਅੱਜ ਆਪ ਨਾਲ ਮਿਲਣ ਦਾ ਆਪਣਾ ਇਹੀ ਸੀ ਵੀ ਆਪਣੇ ਕੋਲੇ ਇਸ ਇਸ ਰੀਜਨ 'ਚ ਪਹਿਲੀ ਵਾਰ ਹੋ ਰਿਹਾ ਹੈ। ਇਹ ਬਠਿੰਡਾ 'ਚ ਏਡਾ ਵੱਡਾ ਉਪਰਾਲਾ ਪਹਿਲੀ ਵਾਰ ਹੋ ਰਿਹਾ ਹੈ। ਇੰਨੇ ਬੱਚੇ ਆ ਰਹੇ, ਅਲੱਗ-ਅਲੱਗ ਸਟੇਟਸ ਤੋਂ ਆ ਰਹੇ, ਕ- ਕਰੀਬ ਅੱਸੀ ਬੱਚੇ ਤਾਂ ਸਾਊਥ ਤੋਂ ਆ ਰਹੇ ਹੈ, ਅਲੱਗ-ਅਲੱਗ ਅਮ, ਸ਼ਹਿਰਾਂ ਤੋਂ ਆ ਰਹੇ, ਅਲੱਗ-ਅਲੱਗ ਸਟੇਟਾਂ ਤੋਂ ਆ ਰਹੇ ਹੈ। ਤੇ ਇਹ ਮੇਨਲੀ ਇਨੋਵੇਸ਼ਨ ਦਾ ਕੰਪੀਟੀਸ਼ਨ। ਅੱਜ ਜਿਹੜੀ ਐਜੂਕੇਸ਼ਨ ਚੇਂਜ ਹੋ ਰਹੀ ਹੈ, ਉਹ ਰੱਟ ਕੇ ਤੇ ਐਗਜ਼ਾਮ ਦੇਣ ਵਾਲਾ ਸਿਸਟਮ ਆਪਣਾ ਚੇਂਜ ਹੋ ਰਿਹਾ ਹੁਣ। ਹੁਣ ਇਹ ਕਹਿ ਰਹੇ ਐਜੂਕੇਸ਼ਨ 'ਚ ਵੀ ਜਿਹੜੇ ਬੱਚਾ ਨੂੰ ਪੜ੍ਹਾਈ ਇਤਨੀ ਇੰਪੋਰਟੈਂਟ ਨਹੀਂ ਜਿੰਨਾ ਇਹ ਹੈ ਵੀ ਉਹ ਕਰ ਕੀ ਸਕਦਾ ਹੈ, ਪੜ੍ਹ ਕੇ ਕਰ ਕੀ ਸਕਦਾ ਹੈ। ਆਪਨੇ ਮੰਨ ਲਓ ਮਾਸ ਕਮਿਊਨੀਕੇਸ਼ਨ ਦੀ ਐਜੂਕੇਸ਼ਨ ਲਿੱਤੀ, ਇੰਪੋਰਟੈਂਟ ਇਹ ਹੈ ਨਾ ਆਪਾਂ ਪਲੇਟਫਾਰਮ ਤੇ ਆ ਕੇ ਉਹ ਐਜੂਕੇਸ਼ਨ ਦਾ ਕਲਾਸ 'ਚ ਰਹਿ ਗਈ, ਇੱਥੇ ਕਰ ਕੀ ਸਕਦੇ ਆ। ਐਜੂਕੇਸ਼ਨ ਦਾ ਪੈਟਰਨ ਹੁਣ ਇਹ ਚੇਂਜ ਹੋ ਰਿਹਾ ਵੀ ਇਹ ਇਹ ਕਲਾਸਾਂ 'ਚ ਜਿਹੜੇ ਕਰ ਰਹੇ ਸੀ ਨਾ, ਇਹ ਇੰਪੋਰਟੈਂਟ ਹੈ, ਪਰ ਸੇਮ ਟਾਈਮ ਇਹ ਹੈ ਵੀ ਧਰਾਤਲ 'ਚ ਤੁਸੀਂ ਪ੍ਰੋਡਕਟ ਲੈ ਕੇ ਆਓ। ਸਾਡੇ ਕੋਲੇ ਵੀ ਐਂਟਰਪ੍ਰੀਨਿਓਰਸ਼ਿਪ ਦਾ ਬਹੁਤ ਵੱਡਾ ਸਕੂਲ ਹੈਗਾ, ਹਰ ਬੱਚਾ ਕੋਈ ਨਾ ਕੋਈ ਪ੍ਰੋਡਕਟ 'ਚ ਪਾਰਟਿਸਿਪੇਟ ਕਰਦਾ ਹੈ। ਤਾਂ ਹੀ ਤਾਂ ਤਿੰਨ ਸੌ ਬੱਚਿਆਂ ਨੇ ਆਪਣਾ ਪ੍ਰੋਬਲਮ ਉੱਥੇ ਨੈਸ਼ਨਲ ਲੈਵਲ ਦੀ ਪ੍ਰੋਬਲਮਾਂ 'ਚ ਪਾਰਟਿਸਿਪੇਟ ਕੀਤਾ। ਉਹ ਜਿਹੜਾ ਆਪਣਾ ਸਿਸਟਮ ਐਜੂਕੇਸ਼ਨ ਦਾ ਚੇਂਜ ਹੋ ਰਿਹਾ ਹੈ, ਉਹ ਸਾਡੀ ਇੰਪੋਰਟੈਂਸ ਇਸ ਐਜੂਕੇਸ਼ਨ ਦੀ ਦੇਖ ਕੇ ਹੀ ਆਪਾਂ ਨੂੰ ਇਹ ਸੈਂਟਰ ਦਿੱਤਾ। ਈਵਨ ਪ੍ਰਾਈਮ ਮਿਨਿਸਟਰ ਸਾਹਿਬ।
ਅੱਠ ਤਾਰੀਖ ਦੀ ਸ਼ਾਮ ਨੂੰ ਜਿਹੜੇ ਪੰਜਾਹ ਸੈਂਟਰਸ ਹੈ, ਉਹਨਾਂ 'ਚ ਕੁਝ ਸੈਂਟਰਾਂ 'ਚ ਲਾਈਵ ਇੰਟਰੈਕਸ਼ਨ ਕਰਨਗੇ, ਬੱਚਿਆਂ ਦੇ ਨਾਲ ਗੱਲ ਕਰਨਗੇ ਵੀ ਕੀ ਆਈਡੀਆ 'ਚ ਤੁਸੀਂ ਕੰਮ ਕਰ ਰਹੇ ਹੋ। ਆਪਾਂ ਨੂੰ ਇਹ ਵੀ ਪ੍ਰਾਊਡ ਦੀ ਗੱਲ ਹੈ ਕਿ ਆਪਣੇ ਸੈਂਟਰ ਬਠਿੰਡਾ ਨੂੰ ਉਹ ਜਿਹੜੇ ਪੰਜ ਛੇ ਸੈਂਟਰ ਜਿੱਥੇ ਪ੍ਰਾਈਮ ਮਿਨਿਸਟਰ ਲਾਈਵ ਇੰਟਰੈਕਸ਼ਨ ਕਰਨਗੇ ਇੱਕ ਘੰਟਾ, ਉਹ ਵੀ ਆਪਾਂ ਨੂੰ ਉਹਨਾਂ ਨੇ ਆਈਡੈਂਟੀਫਾਈ ਕੀਤਾ ਹੈ। ਅੱਠ ਤਰੀਕ ਦੀ ਰਾਤ ਨੂੰ ਅੱਠ ਤੋਂ ਨੌਂ ਪ੍ਰਾਈਮ ਮਿਨਿਸਟਰ ਸਾਹਿਬ ਬੱਚਿਆਂ ਤੋਂ ਡਾਇਰੈਕਟ ਲਾਈਵ ਇੰਟਰੈਕਸ਼ਨ ਕਰਨਗੇ ਤੇ ਇਹ ਸਾਡੇ ਵਾਸਤੇ ਬਹੁਤ ਪ੍ਰਾਊਡ ਦੀ ਗੱਲ ਹੈ। ਤੇ ਅਸੀਂ ਰਿਕੁਐਸਟ ਕਰਦੇ ਹਾਂ ਵੀ ਇਹ ਜਿਹੜਾ ਇੰਨਾ ਵੱਡਾ ਆਪਾਂ ਨੂੰ ਇੱਕ ਪੰਜਾਬ ਨੂੰ ਇੰਨਾ ਇੱਕ ਮੌਕਾ ਮਿਲਿਆ ਹੈ ਤੇ ਪੰਜਾਬ ਵੀ ਇਨੋਵੇਸ਼ਨ 'ਚ ਕਮ ਨਹੀਂਗਾ। ਆਪਣੀ ਵਰਲਡ 'ਚ ਇੰਡੀਆ ਦੀ ਜਿਹੜੀ ਰੈਂਕਿੰਗ ਹੈ ਇਨੋਵੇਸ਼ਨ 'ਚ, ਵੀ ਇਨੋਵੇਸ਼ਨ ਜਿਹੜੇ ਨਵੇਂ ਨਵੇਂ ਜਿਹੜੇ ਆਈਡੀਆਜ਼ ਆ ਰਹੇ, ਉਸ 'ਚ ਆਪਣਾ ਅਠਤਾਲੀਵੀਂ ਰੈਂਕ ਹੈਗੀ। ਦੁਨੀਆ ਦੇ ਮੰਨ ਲਓ ਦੋ ਸੌ ਪੰਜਾਹ ਕੰਟਰੀਜ਼ ਹੈ, ਉਸ 'ਚ ਆਪਣੀ ਅਠਤਾਲੀਵੀਂ ਰੈਂਕ ਹੈਗੀ। ਤੇ ਦੇਸ਼ 'ਚ ਜਿੰਨੇ ਸਟੇਟ ਹੈਗੇ ਹੈ, ਬੱਤੀ ਤੇਤੀ ਸਟੇਟਸ ਹੈਗੇ ਹੈ, ਉਸ 'ਚੋਂ ਆਪਣੀ ਪੰਜਾਬ ਦੀ ਛਠਵੀਂ ਰੈਂਕ ਹੈ। ਆਪਣੇ ਤੋਂ ਪੰਜ ਸਟੇਟ ਅੱਗੇ ਹੈ ਇਨੋਵੇਸ਼ਨ 'ਚ। ਆਪਣੇ ਤੋਂ ਮਹਾਰਾਸ਼ਟਰ ਅੱਗੇ ਹੈ, ਆਪਣੇ ਤੋਂ ਤਮਿਲਨਾਡੂ ਅੱਗੇ ਹੈ, ਆਪਣੇ ਤੋਂ ਤੇਲੰਗਾਨਾ ਅੱਗੇ ਹੈ, ਆਪਣੇ ਤੋਂ ਹਰਿਆਣਾ ਅੱਗੇ ਹੈ ਤੇ ਆਪਣੇ ਤੋਂ ਕਰਨਾਟਕ ਅੱਗੇ ਹੈ। ਆਪਾਂ ਛਠੇ ਨੰਬਰ ਤੇ ਆ। ਤੇ ਇਹਦਾ ਮਤਲਬ ਨਵੇਂ ਆਈਡੀਆ ਜਿਹੜੇ ਬੱਚਿਆਂ ਦੇ ਥਰੂ ਆ ਰਹੇ, ਇੰਡਸਟਰੀਜ਼ ਦੇ ਥਰੂ ਆ ਰਹੇ ਹੈ, ਉਹ ਆਪਣਾ ਕਾਫੀ ਮਤਲਬ ਇੱਕ ਮੋਮੈਂਟਮ ਹੈਗਾ ਤੇ ਪੰਜਾਬ ਗਵਰਨਮੈਂਟ ਪ੍ਰਯਾਸ ਵੀ ਕਰ ਰਹੀ ਹੈ। ਪਰ ਇਹੋ ਜਿਹੇ ਇਨੀਸ਼ੀਏਟਿਵ ਤੋਂ ਇਹ ਜਿਹੜੀ ਰੈਂਕ ਹੈ ਆਪਣੀ, ਹੋ ਸਕਦਾ ਆਪਣੇ ਅੱਗੇ ਆਉਣ ਵਾਲੇ ਦੋ ਤਿੰਨ ਸਾਲਾਂ ਬਾਅਦ ਆਪਾਂ ਵੀ ਨੰਬਰ ਇੱਕ ਹੋਏ, ਪੰਜਾਬ ਵੀ ਨੰਬਰ ਇੱਕ ਹੋਏ, ਕਰਨਾਟਕ ਕਿਉਂ ਹੋਏ, ਆਪਾਂ ਵੀ ਤਾਂ ਹੋ ਸਕਦੇ ਆ। ਤੇ ਇੱਥੇ ਦਾ ਜਿਹੜਾ ਟੈਲੈਂਟ ਹੈਗਾ, ਪਾਰਟਿਕੂਲਰਲੀ ਜਿਹੜੀ ਹੈਂਡਸ ਔਨ ਪਾਰਟ ਹੈ, ਸਕਿੱਲ ਵਾਲਾ ਪਾਰਟ ਹੈ ਐਂਟਰਪ੍ਰੈਨਿਓਰਸ਼ਿਪ ਦਾ, ਜਿੰਨਾ ਪੰਜਾਬ ਦੇ ਬੱਚੇ 'ਚ ਹੈ, ਇੰਨਾ ਟੈਲੈਂਟ ਕਿੱਥੇ ਨਹੀਂ। ਮੈਂ ਐਮਪੀ ਪੂਨੀਆ ਹੈਗਾ, ਮੇਰਾ ਨਾਮ ਪ੍ਰੋਫੈਸਰ ਐਮਪੀ ਪੂਨੀਆ, ਮੈਂ ਗੰਗਾਨਗਰ ਦਾ ਰਹਿਣ ਵਾਲਾ। ਮੈਂ ਦਿੱਲੀ ਪੜ੍ਹਿਆ, ਆਈਆਈਟੀ ਦਿੱਲੀ 'ਚ ਪੜ੍ਹਿਆ ਸੀ, ਐਨਆਈਟੀ ਜੈਪੁਰ 'ਚ ਪ੍ਰੋਫੈਸਰ ਰਿਹਾ ਮੈਂ। ਤੇ ਪਿਛਲੇ ਛੇ ਸਾਲ, ਛੇ ਮੀਨਸ ਦੋ ਹਜ਼ਾਰ ਚੌਵੀ ਤੋਂ ਲੈ ਕੇ ਤੇ ਅਠਾਰਾਂ ਤੱਕ ਮੈਂ All India Council for Technical Education ਹੈ, ਜਿਹੜੀ ਪੂਰੇ ਦੇਸ਼ ਦੀ ਟੈਕਨੀਕਲ ਐਜੂਕੇਸ਼ਨ ਨੂੰ ਰੈਗੂਲੇਟ ਕਰਦੀ ਹੈ, ਮੈਂ ਵਾਈਸ ਚੇਅਰਮੈਨ ਰਿਹਾ ਉਹਦਾ। ਇੱਥੇ ਨੀਟਰ ਚੰਡੀਗੜ੍ਹ ਵੀ ਰਿਹਾ ਪੰਜ ਸਾਲ, ਜਿਹੜੀ ਦੇਸ਼ ਦੇ ਟੈਕਨੀਕਲ ਐਜੂਕੇਸ਼ਨ ਦੇ ਟੀਚਰਸ ਨੂੰ ਟ੍ਰੇਨਿੰਗ ਦਿੰਦੀ ਹੈ ਗਵਰਨਮੈਂਟ ਆਫ ਇੰਡੀਆ ਦਾ। ਹੁਣ ਮੈਨੂੰ ਇੱਥੇ ਕੰਮ ਕਰਨ ਦਾ ਮੌਕਾ ਮਿਲਿਆ, ਆਉਣ ਦਾ ਮੌਕਾ ਮਿਲਿਆ। ਮੇਰਾ ਐਕਸਪੀਰੀਅੰਸ ਇਹ ਇਹ ਹੈਗਾ ਵੀ ਜਿੰਨਾ ਪੰਜਾਬ ਦੇ ਬੱਚੇ 'ਚ ਟੈਲੈਂਟ ਹੈਗਾ, ਪਾਰਟਿਕੂਲਰਲੀ ਚੈਲੰਜ ਲੈਣ ਨੂੰ, ਪ੍ਰੋਬਲਮ ਸੋਲਵ ਕਰਨ ਦੀ ਜਿੰਨੀ ਕੈਪੇਬਿਲਿਟੀ ਹੈ ਪੰਜਾਬ ਦੇ ਬੱਚੇ ਦੀ, ਉਨੀ ਦੁਨੀਆ 'ਚ ਕਿੱਥੇ ਵੀ ਨਹੀਂ। ਐਟਲੀਸਟ ਆਪਣੀ ਕੰਟਰੀ 'ਚ, ਦੁਨੀਆ ਤਾਂ ਮੈਂ ਨਹੀਂ ਕਹਿ ਸਕਦਾ, ਆਪਣੀ ਕੰਟਰੀ 'ਚ ਉਨੀ ਚੈਲੰਜ ਲੈਣ ਦੀ ਕੈਪੈਸਿਟੀ ਕਿਸੇ ਦੀ ਨਹੀਂ। ਤੇ ਇਹ ਬਹੁਤ ਵੱਡਾ ਮੌਕਾ ਹੈ ਤੇ ਐਜੂਕੇਸ਼ਨ ਦਾ ਸਾਡਾ ਇੰਨਾ ਵੱਡਾ ਹੱਬ ਬਣ ਰਿਹਾ ਹੈ ਤੇ ਇਹ ਐਕਟੀਵਿਟੀ ਆਪਾਂ ਨੂੰ ਮਿਲੀ ਹੈ, ਤਾਂ ਆਪ ਦੇ ਥਰੂ ਵੀ ਅਸੀਂ ਚਾਹਾਂਗੇ ਵੀ ਆਪਣੀ ਇਹ ਬਾਤ ਬੱਚੇ ਬੱਚੇ ਤੋਂ ਪਹੁੰਚਾਏ। ਇਹ ਲਾਈਵ ਵੀ ਇਹਦਾ ਇਹਦਾ ਹੋਊਗਾ, ਫੇਸਬੁੱਕ ਤੇ ਆਊਗਾ, ਸਭ ਤਰ੍ਹਾਂ। ਜਿੰਨੇ ਬੱਚੇ ਇੱਥੇ ਆਏ ਹੈ, ਅਸੀਂ ਇਹ ਚਾਹੁੰਦੇ ਹਾਂ ਵੀ ਇੱਕ ਅੱਛੀ ਮੈਮੋਰੀਜ਼ ਦੇ ਨਾਲ ਜਾਣ, ਪੰਜਾਬ ਦੀ ਆਪਣੀ ਅੱਛੀ ਮੈਮੋਰੀਜ਼ ਉਹਨਾਂ ਦੇ ਦਿਮਾਗ 'ਚ ਹੋਣ। ਜਿੰਨੇ ਸਾਡੇ ਬੱਚੇ ਹੈ ਉਹ ਹੈਲਪ ਕਰ ਰਹੇ। ਇੱਥੇ ਇੱਕ ਵੱਡਾ ਸੀਡ ਕਲੱਬ ਬਣਿਆ ਹੋਇਆ ਸਾਡਾ, ਉਹ ਸਾਰੇ ਬੱਚੇ ਉਹਨਾਂ ਨੂੰ ਬੱਚਿਆਂ ਨੂੰ ਰਿਸੀਵ ਕਰਨ ਦਾ, ਉਹਨਾਂ ਨੂੰ ਠਹਿਰਨ ਦਾ, ਖਾਣ ਪੀਣ ਦਾ ਉਹ ਖਰਚਾ ਸਾਰਾ ਆਪਾਂ ਹੀ ਕਰ ਰਹੇ ਹਾਂ। ਕੁਝ ਪੈਸੇ ਆਪਣੇ ਗਵਰਨਮੈਂਟ ਵੀ ਦੇ ਰਹੀ ਹੈ, ਕੁਝ ਆਪਾਂ ਹੀ ਪੈਸੇ ਉਹ ਉਹ ਇਨਵੈਸਟ ਕਰ ਰਹੇ ਹਾਂ। ਤੇ ਇਹ ਇਹ ਜਿਹੜੀ ਨਵਾਂ ਜਿਹੜਾ ਆਪਾਂ ਨੂੰ ਅਹ, ਇੱਕ ਇੰਪੋਰਟੈਂਸ ਮਿਲ ਰਹੀ ਹੈ ਸਟੇਟ ਆਫ ਪੰਜਾਬ ਨੂੰ, ਬਠਿੰਡੇ ਨੂੰ, ਇਹ ਆਪਣੀ ਬਾਤ ਬੱਚੇ ਬੱਚੇ ਤੱਕ ਪਹੁੰਚਣੀ ਚਾਹੀਦੀ ਹੈ। ਇਸ ਵਾਸਤੇ ਆਪਦਾ ਮੈਂ ਧੰਨਵਾਦ ਕਰਦਾ। ਆਪਣੇ ਟਾਈਮ ਆਪਣਾ ਲੇਟ ਵੀ ਹੋਇਆ ਪ੍ਰੋਗਰਾਮ, ਪਰ ਜਿੰਨਾ ਵੀ ਆਪਾਂ ਇਸ ਬਾਤ ਨੂੰ ਅੱਗੇ ਪਹੁੰਚਾ ਸਕਦੇ ਹਾਂ, ਇਹ ਸਾਡੇ ਵਾਸਤੇ ਬਹੁਤ ਚੰਗੀ, ਇੱਕ ਬਹੁਤ ਪ੍ਰਾਊਡ ਦੀ ਬਾਤ ਹੋ ਸਕਦੀ।
ਟਾਈਮ ਦੀ ਕੀ ਸੈਟਿੰਗ ਰਹੇਗੀ ਸਰ?
ਟਾਈਮ ਮੈਂ ਅੱਠ ਤਰੀਕ ਨੂੰ ਅੱਠ ਵਜੇ ਆਪ- ਇਹ ਪ੍ਰੋਗਰਾਮ ਇਨੋਗਰੇਟ ਹੋਊਗਾ।
ਸ਼ਾਮ ਤੱਕ?
ਨਹੀਂ, ਛੱਤੀ ਘੰਟੇ। ਅਗਲੇ ਦਿਨ ਨੌਂ ਦੀ ਰਾਤੀ ਇਹ ਖਤਮ ਹੋਣਾ ਹੈ, ਜਿਹਨਾਂ ਨੂੰ ਅਵਾਰਡ ਮਿਲਣਾ। ਸਾਢੇ ਸੱਤ ਲੱਖ ਦੇ ਅਵਾਰਡ ਹੈ ਬੱਚਿਆਂ ਵਾਸਤੇ।
ਡੇ ਨਾਈਟ ਕੰਟੀਨਿਊ ਚੱਲੇਗਾ?
ਕੰਟੀਨਿਊ ਛੱਤੀ ਘੰਟੇ ਕੰਟੀਨਿਊਸ ਕਰਨਗੇ। ਉਹ ਜਿਹੜੇ ਐਕਸਪਰਟ ਹੈ ਚੈੱਕ ਕਰਨ ਵਾਲੇ, ਉਹ ਜਿਹੜੇ ਜੱਜਸ ਹੈ, ਉਹ ਕੰਟੀਨਿਊਸ ਉਹਨਾਂ ਦੇ ਬੱਚਿਆਂ ਦੇ ਨਾਲ ਉਹਨਾਂ ਨੂੰ ਆਬਜ਼ਰਵ ਕਰਨਗੇ ਵੀ ਰੀਅਲੀ ਉਹਨਾਂ ਨੇ ਪੱਕਾ ਸੋਲੂਸ਼ਨ ਕੱਢਤਾ ਕਿ ਉਹ ਜਿਹੜੇ ਸੋਲੂਸ਼ਨ ਕੱਢੇ ਜਾਣੇ ਹੈ, ਉਹ ਨਿਕਲਣੇ, ਉਹਨੂੰ ਫਿਰ ਗਵਰਨਮੈਂਟ ਆਫ ਇੰਡੀਆ ਫੰਡਿੰਗ ਵੀ ਕਰੂਗੀ ਉਹਨਾਂ ਨੂੰ ਬੱਚਿਆਂ ਨੂੰ, ਵੀ ਜੇ ਪੰਜਾਬ ਨੇ ਇਹ ਪ੍ਰੋਬਲਮ ਦਿੱਤੀ ਹੈ ਤਾਂ ਉਹਨਾਂ ਨੂੰ ਅੱਗੇ ਕਿਵੇਂ ਪਹੁੰਚਾਈਏ, ਵੀ ਧਰਾਤਲ ਤੱਕ ਜਾਵੇ ਤਾਂ ਸਹੀ ਉਹ ਸਮਾਧਾਨ, ਉਹ ਵੀ ਛੋਟੇ ਲੈਵਲ ਤੇ ਨਾ ਰਵੇ, ਉਹ ਵੱਡੇ ਲੈਵਲ ਤੇ ਕਿਵੇਂ ਜਾ ਸਕਦਾ ਹੈ।
ਬੱਚਿਆਂ ਨੂੰ ਕੋਈ ਐਪਰੀਸ਼ੀਏਸ਼ਨ ਗਿਫਟ ਵਗੈਰਾ ਰੱਖੇ ਰੱਖੇ ਹੈ?
ਉਹਨਾਂ ਨੂੰ ਸਾਢੇ ਸੱਤ ਲੱਖ ਰੁਪਏ ਦੀ ਇਨਾਮ ਹੈ ਬੱਚਿਆਂ ਨੂੰ, ਕੈਸ਼ ਅਵਾਰਡ ਹੈਗਾ, ਬਹੁਤ ਵੱਡੇ ਅਵਾਰਡ ਹੈ ਉਹਨਾਂ ਦੇ ਵਾਸਤੇ। ਆਪਣੇ ਦੇ ਜਿਹੜੇ ਜ- ਅਹ ਜਗਰੂਪ ਸਿੰਘ ਜੀ ਗਿੱਲ ਸਾਹਿਬ, ਜਿਹੜੇ ਆਪਣੇ ਵਿਧਾਇਕ ਹੈਗੇ, ਉਹ ਇਨੋਗਰੇਟ ਕਰਨਗੇ ਸਾਡਾ। ਤੇ ਉਹ ਨੌਂ ਤਾਰੀਖ ਨੂੰ ਜਿਵੇਂ ਕਲੋਜ਼ ਹੋਊਗਾ, ਉਦੋਂ ਡੀਐਮ ਸਾਹਿਬ ਵੀ ਹੈਗੇ, ਆਪਣੇ ਸੈਂਟਰਲ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਹੈਗੇ ਹੈ ਪ੍ਰੋਫੈਸਰ ਤਿਵਾਰੀ ਸਾਹਿਬ, ਉਹ ਸਾਡੇ ਗੈਸਟ ਹੋਣੇ ਹੈ। ਤੇ ਜਦੋਂ ਪ੍ਰਾਈਮ ਮਿਨਿਸਟਰ ਸਕਦਾ ਹੈ, ਕੋਈ ਵੀ ਦੇਖ ਸਕਦਾ ਹੈ ਕਿਵੇਂ ਬੱਚੇ ਕੰਮ ਕਰ ਸਕਦੇ ਹੈ। ਪਾਰਟਿਕੂਲਰਲੀ ਆਪ ਲੋਕ ਵੀ ਆਓ, ਆਪ ਲੋਕਾਂ ਨੂੰ ਵੀ ਆਉਣਾ ਹੈ, ਦੇਖਣਾ ਹੈ ਵੀ ਕਿਵੇਂ ਮਾਹੌਲ ਇਹ ਚੇਂਜ ਹੋ ਰਿਹਾ। ਤੇ ਸਾਡਾ ਕੈਂਪਸ ਵੀ ਦੇਖੋ, ਬਾਬਾ ਫਰੀਦ ਗਰੁੱਪ ਇੰਸਟੀਟਿਊਸ਼ਨ ਦੇਖੋ। ਤੇ ਕਾਫੀ ਟਾਈਮ ਮੈਨੂੰ ਆਏ ਹੋਏ ਕਰੀਬ ਡੇਢ ਸਾਲ ਹੋ ਗਏ, ਮੈਂ ਇੰਟਰੈਕਸ਼ਨ ਦਾ ਸੀ ਕਰਨਾ ਸੀ, ਡਿਲੇ ਹੋਇਆ ਮੇਰਾ। ਇਸ ਵਾਸਤੇ ਵੀ ਮੈਂ ਆਪਣੇ ਆਪ ਨੂੰ ਇਹ ਸਮਝਦਾ ਵੀ ਮੈਂ ਲੇਟ ਹੋਇਆ। ਆਪਾਂ ਇਹ ਲਗਾਤਾਰ, ਕਿਉਂਕਿ ਆਪ ਸਭ ਤੋਂ ਤਕ- ਤਗੜੀ ਤਾਕਤ ਹੈ, ਸਭ ਤੋਂ ਵੱਡੀ ਤਾਕਤ ਸਮਾਜ 'ਚ ਆਪ ਹੈ। ਜਿਹੜਾ ਐਜੂਕੇਸ਼ਨ 'ਚ ਹੋ ਰਿਹਾ ਹੈ, ਉਹ ਬੱਚੇ ਬੱਚੇ ਤੋਂ ਪਹੁੰਚਾਣਾ, ਆਪ ਦੀ ਕਲਮ 'ਚ ਬਹੁਤ ਤਾਕਤ ਹੈ। ਜਿੰਨੇ ਤੱਕ ਐਜੂਕੇਸ਼ਨ ਆਪਣੀ ਮਜ਼ਬੂਤ ਨਹੀਂ ਹੋਊਗੀ, ਆਪਣਾ ਸਟੇਟ ਜਾਂ ਆਪਣਾ ਕੰਟਰੀ ਮਜ਼ਬੂਤ ਨਹੀਂ ਹੋ ਸਕਦਾ। ਬਿਨਾਂ ਐਜੂਕੇਸ਼ਨ ਦੇ ਕੁਝ ਵੀ ਨਹੀਂ। ਪਾਰਟਿਕੂਲਰਲੀ ਜਿਹੜੀ ਹਾਇਰ ਐਜੂਕੇਸ਼ਨ ਹੈ, ਸਕੂਲ ਐਜੂਕੇਸ਼ਨ 'ਚ ਬੱਚਾ ਮੈਚੁਰ ਨਹੀਂ ਹੁੰਦਾ, ਉਹ ਅਠਾਰਾਂ ਸਾਲ ਤੋਂ ਕਮ ਉਮਰ ਦਾ ਹੁੰਦਾ ਹੈ। ਪਰ ਜਦੋਂ ਯੂਨੀਵਰਸਿਟੀ ਕਾਲਜ 'ਚ ਆਉਂਦਾ, ਉਦੋਂ ਮੈਚੁਰਿਟੀ ਲੈਵਲ ਉਹਦਾ ਬਹੁਤ ਹੁੰਦਾ ਹੈ, ਅੰਡਰਸਟੈਂਡਿੰਗ ਹੁੰਦੀ ਹੈ, ਤੇ ਉਹ ਜਿੰਨਾ ਪੋਟੈਂਸ਼ੀਅਲ ਹੈ ਉਹ ਕੱਢਣ ਦਾ ਆਪਾਂ ਨੂੰ ਮੌਕਾ ਹੁੰਦਾ ਹੈ। ਅੱਜ ਕੰਟਰੀ 'ਚ ਮੰਨ ਲਓ ਅੱਜ ਦੇ ਦਿਨ ਸੌ ਬੱਚੇ ਜੇ ਬਾਰ੍ਹਵੀਂ ਦੀ ਪੜ੍ਹਾਈ ਕਰਦੇ ਆ, ਪੂਰੀ ਕੰਟਰੀ 'ਚ ਦੀ ਕਹਿ ਰਿਹਾ, ਪੰਜਾਬ ਦੀ ਨਹੀਂ ਕਹਿ ਰਿਹਾ ਮੈਂ, ਸੌ ਬੱਚੇ ਜੇ ਬਾਰ੍ਹਵੀਂ ਦੀ ਪੜ੍ਹਾਈ ਕਰਕੇ ਬਾਹਰ ਨਿਕਲਦੇ ਆ ਤਾਂ ਸਿਰਫ ਸਤਾਈ ਬੱਚੇ ਇਹੋ ਜਿਹੇ ਆ ਜਿਨ੍ਹਾਂ ਨੂੰ ਯੂਨੀਵਰਸਿਟੀ 'ਚ ਜਾਣ ਦਾ ਮੌਕਾ ਮਿਲਦਾ, ਸਿਰਫ ਸਤਾਈ। ਯੂਐਸ 'ਚ ਸਤਾਸੀ ਪਰਸੈਂਟ ਨੂੰ ਮਿਲਦਾ ਮੌਕਾ, ਜਾਪਾਨ 'ਚ ਸੱਤਰ ਨੂੰ ਮਿਲਦਾ ਹੈ, ਯੂਕੇ 'ਚ ਸੱਤਰ ਨੂੰ ਮਿਲਦਾ ਹੈ। ਆਪਣਾ ਨੇਬਰ ਚਾਈਨਾ ਕਹਿ ਰਹੇ ਆ ਵੀ ਆਪਾਂ ਉਹਨਾਂ ਨੂੰ ਅੱਗੇ ਵਧਾਂਗੇ ਉਹਨਾਂ ਤੋਂ, ਉਹਨਾਂ ਦੇ ਪਚਪਨ ਬੱਚਿਆਂ ਨੂੰ ਮੌਕਾ ਮਿਲਦਾ ਹੈ, ਆਪਣੇ ਸਿਰਫ ਸਤਾਈ ਹੈ। ਆਪਾਂ ਕਿਵੇਂ ਵਧਾਂਗੇ ਉਹਨਾਂ ਤੋਂ ਅੱਗੇ? ਉਹੀ ਵੱਧ ਸਕਦਾ ਹੈ ਜਿੱਥੇ ਐਜੂਕੇਸ਼ਨ ਮਜ਼ਬੂਤ ਹੈਗੀ, ਜਿੱਥੇ ਇਮਾਨਦਾਰੀ ਵਾਲੀ ਐਜੂਕੇਸ਼ਨ ਹੈ, ਉਹੀ ਵੱਧ ਸਕਦੇ ਹੈ। ਤੇ ਇਹ ਤਰੀਕੇ ਹੈ ਕਿ ਕੁਆਲਿਟੀ ਐਜੂਕੇਸ਼ਨ ਦੇਣ ਦੇ। ਬੱਚੇ ਇੰਨਾ ਖਰਚ ਕਰ ਰਹੇ ਹੈ ਪੈਸੇ, ਉਹ ਪੈਸੇ ਦਾ ਉਹਨਾਂ ਨੂੰ ਵੈਲਿਊ ਵੀ ਮਿਲੇ, ਤਾਂ ਕਰਕੇ ਇਹੋ ਜਿਹੇ ਪ੍ਰਯਾਸ ਹੋ ਰਹੇ ਹੈ।
ये जो अपने सेंटर में कितने स्टूडेंट्स आ रहे हैं?
हमारे टोटल पच्चीस टीमें हैं, एक एक टीम में छह बच्चे हैं, डेढ़ सौ बच्चे आएंगे, दो दो उनके साथ फैकल्टी मेंबर होंगे, फिर मेंटर्स होंगे जो मेंटरिंग करेंगे, जजेस मेरे हिसाब से तीस चालीस वो भी इन लोगों की टीम होगी।
सर, ये अपने सत्ताईस परसेंट बता रहे हो आप।
हाँ।
अपने परसेंटेज क्यों कम है, क्या रीजन है इसका?
अपने कई रीजन हैं। एक तो हमारी एजुकेशन महंगी है। जितने यूएस वगैरह की एजुकेशन है, कनाडा की एजुकेशन देखो, वो बच्चे को भूल जाते हैं एक तरह से परिवार के लोग एजुकेशन के मामले में, उनके कोई जो वहां के सिटीजन्स हैं। और अपने नब्बे परसेंट एजुकेशन ਦੇਸ਼ ਦੀ ਜਿਹੜੀ ਹੈ, ਉਹ ਪ੍ਰਾਈਵੇਟ 'ਚ ਹੈ। ਐਂਡ ਕਿਉਂਕਿ ਉਹਨਾਂ ਨੂੰ ਪ੍ਰਾਈਵੇਟ ਨੂੰ ਹੋਰ ਬਾਕੀ ਪੈਸਾ ਨਹੀਂ ਮਿਲਦਾ, ਫੀਸ ਤੋਂ ਹੀ ਆਣਾ ਹੈ, ਉਹਨਾਂ ਦਾ ਸੈਟਅਪ ਚੱਲਣਾ, ਫੀਸ ਤੋਂ ਚੱਲਣਾ, ਇਨਫਰਾਸਟ੍ਰਕਚਰ ਫੀਸ ਤੋਂ ਡਿਵੈਲਪ ਹੋਣੀ ਹੈ। ਤੇ fees structure as compare to the income which families are having, उसके कंपैरिजन में हमारा फीस स्ट्रक्चर ज्यादा है, बच्चा पे नहीं कर सकता। दूसरा, इवन पढ़ाई कर भी ली तो उसके पास जब तक नौकरी नहीं मिलेगी तब तक वो खर्चा करने का भी नहीं है। और नौकरी की पॉसिबिलिटी आज जो है हमारे पास अभी भी काफी कम है, ये एक्सेप्ट करना पड़ेगा। इसलिए बच्चा ज्यादा हमारा कनाडा वगैरह वो जा रहा है, क्योंकि उसके ड्रीम्स इस तरह के हैं। बच्चे की गलती थोड़ी है, शायद हमारी रोकने की कैपेसिटी भी नहीं। इंजीनियरिंग इंजीनियरिंग में मैं बता रहा हूं, इंजीनियरिंग इंजीनियरिंग में अपने देश में हर साल दस लाख इंजीनियर्स निकलते हैं। चाइना को छोड़ दे तो बाकी सब देशों के मिला दें, उनकी सबका जोड़ करने से दस लाख नहीं मिलते। चाइना बड़ा देश है, चाइना का छोड़ देते हैं, बात छोड़ देते हैं अपन, तो दस लाख तो पूरी दुनिया के नहीं निकलते। तो हमारे बच्चों को, इतने बच्चों को एब्जॉर्ब करने की कैपेसिटी नहीं है हमारी। जब जॉब नहीं मिलेगा तो बच्चे हायर एजुकेशन में आना आता नहीं है, पढ़ने के लिए नहीं आता है।
जैसे कि यहाँ आपने बताई पंजाब की पांच प्रॉब्लम्स है, तो जो पांच प्रॉब्लम
पांच एरियाज है, प्रॉब्लम कई है, जैसे एजुकेशन से रिलेटेड कई प्रॉब्लम होगी, हेल्थ से रिलेटेड कई प्रॉब्लम होगी, मेजर एरियाज पांच है।
ठीक है, तो ये फील्ड के जो आप पांच प्रॉब्लम बता रहे हैं, तो यहाँ जो आपके जो सेंटर बना है उसमें सभी प्रॉब्लम्स का सोल्यूशन करेंगे या कोई अ, मतलब बता रखा भी यही इसी पे?
हाँ, उनको पहले जिन्होंने सॉल्यूशन देने का लिख के दिया कि मैं इस चीज में सॉल्यूशन दूं, पहले उनको प्रॉब्लम बता दी, दो सौ साठ पूरे देश की थी, उसमें से उन्होंने बच्चों ने सिलेक्ट की कि मैं इस पे काम करूंगा।
हाँ हाँ, ठीक है
जिन्होंने पंजाब वाली सिलेक्ट की हुई है वो बच्चे यहाँ पे आ रहे हैं।
ठीक है।
ठीक है ना जी? तो सॉल्यूशन के लिए ये सेंटर है अपना।
जो पंजाब की प्रॉब्लम्स को सोल्यूशन के लिए, जैसे आप साउथ साउथर्न बता रहे हैं, साउथर्न के आ रहे हैं आपके सोलह टीमें आ रही हैं।
सोलह टीमें आ रही हैं। हाँ, वो हमारी पंजाब की प्रॉब्लम्स को सोल्व करेंगे।
और आपने पंजाब के जैसे आप, आपके जैसे आपके बता रहे हैं तीन सौ बच्चों ने,
वो बच्चे दूसरी जगह जा रहे हैं। तीन सौ बच्चों ने, लेकिन हमारे सेकंड राउंड में नहीं जा पाए बच्चे। ये वो बच्चे हैं, कोई बच्चा नहीं है हमारे कॉलेज का नहीं है।
आपके कॉलेज का नहीं है, आपके कॉलेज का कोई बच्चा
एमआरएसपीटीयू की एक टीम गई है, वो बाहर गई है, जैसे दूसरे स्टेट में गई है।
वो हमारे और आपके कॉलेज के बच्चे कहाँ गए हैं जो बाबा फरीद की बात करें?
हाँ। नहीं, बाबा फरीद के तीन सौ का अपने दिया सॉल्यूशन देना, लेकिन अगला लेवल, क्योंकि कई लेवल थे उनको सेलेक्ट करने का, उस लेवल में हमारा कोई बच्चा नहीं जा पाया।
आइडियाज दिया है, ठीक है ठीक है।
तीन सौ पिछले बार हमारी दो टीमें थी, हर साल जाती है, इस बार हमारी कोई टीम नहीं है इसके अंदर। लेकिन अब हमें ये मौका मिल गया कि इतनी टीमें हमारे पास आ रही हैं, तो इन बच्चों से इंटरेक्ट करने का हमारे बच्चों को मौका मिलेगा, किस तरह से वो सॉल्यूशन दे रहे हैं, तो एक लर्निंग।
जो एक्सपर्टी आएंगे वो क्या ए आई सी टी ई की तरफ से आएंगे या किसकी तरफ से रहेंगे?
हम्म
जैसे आप सेंटर बता रहे हैं और एक्सपर्टीज बता रहे हैं जो उनका आइडिया के ऊपर बात करेंगे।
वो सारे डेप्यूट पूरे, हाँ, पूरे एक्सपर्ट जो है, पूरा एक्सपर्ट जो है ए आई सी टी ई ने ही आइडेंटिफाई करके दिए हुए हैं।
ठीक है।
इंडस्ट्री से हैं, एकेडमिक इंस्टीट्यूशन से हैं, रिसर्च ऑर्गेनाइजेशन से हैं, एक्सपर्ट्स उन्हीं के हैं पूरे के पूरे।
पंजाब गवर्नमेंट की तरफ से भी उन्होंने जो है कुछ नॉमिनेट किए हैं, इवन स्टेट गवर्नमेंट की तरफ से भी कुछ लोग हैं जो आके देखेंगे बच्चे किस तरह से। इवन स्टेट गवर्नमेंट के नुमाइंदे ये भी बताएंगे ਕਿ ਸਾਨੂੰ ਐਕਚੁਅਲੀ ਇਹ ਚਾਹੀਦਾ ਕਿ ਉਹ ਤਾਂ ਲਿਖ ਕੇ ਦੇ ਅਸੀਂ ਪਹਿਲਾਂ ਤਾਂ, ਪਰ ਇਹਨਾਂ ਦੀ ਰਿਕੁਆਇਰਮੈਂਟ ਕੁਝ ਹੋਰ ਹੋ ਸਕਦੀ ਹੈ ਵੀ ਇਹ ਸਾਈਡ
तो क्या उन्होंने प्रोग्रामिंग पहले से कर रखी है कि वहीं आके थर्टी सिक्स आवर्स के अंदर ही प्रोग्रामिंग करेंगे या?
काफी कुछ का, उसको रिफाइन करेंगे, है ना।
बेस मॉडल बनाया
कुछ आइडियाज उन्होंने बना रखे हैं, लेकिन उस आइडिया को मैच्योर नर्चर आगे करेंगे।
ठीक है,
ये फाइनली जाते जाते एक तरह से वो सॉल्यूशन लेवल पे दे के जाएंगे।
ठीक है।
हालांकि फिर भी पॉसिबिलिटी होगी इंप्रूव होने की, लेकिन
क्योंकि जो साउथ के हैं उनको प्रॉ- पंजाब की प्रॉब्लम्स के बारे में कैसे पता, तो कैसे हल कैसे करेंगे वो पंजाब की प्रॉब्लम?
एजुकेशन का तो पता ही है सबको, एजुकेशन तो सबको पता ही है कि एजुकेशन के चले। इन्होंने कहा कि हमें अटेंडेंस सिस्टम ऑटोमेटेड करना है, ये तो सभी को पता ही है, है ना।
हाँ,
इन्होंने कहा एग्जामिनेशन सिस्टम हमें ट्रांसपेरेंट बनाना है, तो ये तो पता ही है ना। It is not Punjab specific, in fact ये स्टेट गवर्नमेंट की प्रॉब्लम, गवर्नेंस की बात कर रहे हैं कि ट्रांसपेरेंट गवर्नमेंट गवर्नेंस देनी है, चाहे वो तमिलनाडु की गवर्नेंस हो या पंजाब की हो, it is same.
जैसे कि आपकी अटेंडेंस की बात कर रहे हैं, बेटा मैडम के पास ही पढ़ा है मेरा, तो जब वो कह रहा था कि प्रोग्राम देना है अभी कैसे करें, मैंने कहा भी अटेंडेंस का बना रहा है।
हाँ
मैंने अटेंडेंस का कैसे, मैंने कॉलेज में आने के बाद हर पीरियड आपने अटेंड किया ना कि कॉलेज में आने की आपकी अटेंडेंस नहीं है, क्लास अटेंड करने की अटेंडेंस, तो वो आपको सॉफ्टवेयर डेवलप करना चाहिए भी बच्चा हर क्लास में कैसे वो उसकी अटेंडेंस है।
सी सही, हाँ एग्जैक्टली वही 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 जैसी, हाँ जैसे ही एंटर हुआ सबकी इमेज फोटो आ जाएगी, फोटो से वो इमीडिएटली जो अटेंडेंस लगा देगा।
स्मार्ट अटेंडेंस सिस्टम ਦੇ ਬਾਰੇ ਕਰੇ।
अगली क्लास आई फिर वो फोटो क्लिक ही तो करना है, एक बार सिस्टम बन गया क्लिक ही करना है। एग्जैक्टली वो उसी तरह का अरेंजमेंट है।
गर्ल्स का, हर टीम में गर्ल है।
सबसे ज़्यादा मिनिमम टाइम में हम उसको ऑटोमेट कर पाए और उससे जो हम सोल्यूशन दे रहे हैं वो बहुत इफेक्टिव है।
हाँ हरपाल सिंह जी, कुछ कुछ बात अगर रह गई हो मेरी तरफ से मिस हो गया हो।
ਹਾਂ, ਵੈਸੇ ਤਕਰੀਬਨ ਸਾਰਾ ਕੁਝ ਹੋ ਗਿਆ ਜੀ।
हम्म
ਬਾਕੀ ਮੈਂ ਬਾਬਾ ਫਰੀਦ ਗਰੁੱਪ ਆਫ ਇੰਸਟੀਚਿਊਟ ਮੈਨੇਜਮੈਂਟ ਕੀ ਤਰਫ ਸੇ ਰਿਕੁਐਸਟ ਕਰਦਾ ਹੂੰ ਵੀ ਘੱਟੋ ਘੱਟ ਤੁਸੀਂ ਸਾਰੇ ਜਿਹੜੇ ਇੱਥੇ ਬੈਠੇ ਹੈਗੇ ਹੋ, ਬਾਕੀ ਵੀ ਜਿਹੜੇ ਆਉਣਗੇ ਉਹਨਾਂ ਨੂੰ ਵੀ ਅਸੀਂ, ਤੁਸੀਂ ਜ਼ਰੂਰ ਉੱਥੇ ਪਹੁੰਚੋ ਟਾਈਮ ਸਿਰ, ਤਾਂ ਜੋ ਵਾਕਈ ਜਿਵੇਂ ਤੁਸੀਂ ਗੱਲ ਕੀਤੀ ਹੈਗੀ ਹੈ ਪੰਜਾਬ ਦੀ ਵੀ ਸਾਊਥ ਵਾਲਿਆਂ ਨੂੰ ਕਿੱਦਾਂ ਪਤਾ ਲੱਗਿਆ ਵੀ ਸਾਡੀ ਕੀ ਪ੍ਰੋਬਲਮ ਹੈਗੀ ਹੈ।
हम्म
ਇਹੀ ਚੀਜ਼ ਆਪਾਂ ਨੋਟ ਕਰਨਾ, ਕਿਉਂਕਿ ਜੱਜਸ ਸਾਹਿਬਾਨ ਉੱਥੇ ਹੋਣਗੇ, ਉਹ ਦੇਖਣਗੇ ਵੀ ਵਾਕਈ ਇਹਨਾਂ ਨੂੰ ਪਤਾ ਨੌਲੇਜ ਹੈ ਪੰਜਾਬ ਬਾਰੇ, ਪੰਜਾਬ ਦੀ ਪ੍ਰੋਬਲਮ ਵਾਕਈ ਸਹੀ ਹੈਗੀ ਹੈਗੀ ਹੈ। ਇਹ ਲੋਕ ਤੁਸੀਂ ਦੱਸ ਸਕਦੇ ਹੋ ਮੌਕੇ ਦੇ ਉੱਤੇ, ਬਾਕੀ ਐਕਸਪੋਜ਼ਰ ਜਿਹੜਾ ਤੁਸੀਂ ਦੱਸ ਸਕਦੇ ਹੋਗੇ ਉਹ ਸਾਡੇ ਲਈ ਵੀ ਫਾਇਦੇਮੰਦ ਹੋਏਗਾ।
लेकिन जो उनसे हम कैसे इंटरेक्शन कर सकते हैं, क्योंकि वो थर्टी सिक्स आवर्स का उनका टाइम है, उतने टाइम में उन्होंने सोल्यूशन देना है, उसके बाद ही कर पाएंगे इंटरेक्शन अगर
ਹਾਂ, ਨੈਚੁਰਲੀ, ਹਾਂ,
हाँ
कर पाएंगे, अदरवाइज
ਬਿਲਕੁਲ ਬਿਲਕੁਲ, ਹਾਂਜੀ,
जब इस एग्जैक्टली
तो उनको डिस्टर्बेंस होगी ना क्लाइंट।
ਹਾਂ, ਨਹੀਂ ਨਹੀਂ, ਹਾਂ, ਪਹਿਲਾਂ ਤਾਂ ਆਪਾਂ ਉਹਨਾਂ ਨੂੰ ਸੁਣਾਂਗੇ ਵੀ ਉਹ ਕੀ ਉਹਨਾਂ ਦੇ ਵਿਊਜ਼ ਕੀ ਹੈਗੇ ਆ, ਵਾਕਈ ਸਾਡੀ ਪ੍ਰੋਬਲਮ ਹੈ ਜੋ ਦੱਸ ਰਹੇ ਹੈਗੇ ਆ, ਫਿਰ ਆਪਾਂ ਦੇਖਦੇ ਹਾਂ ਉਹ ਸੋਲੂਸ਼ਨ ਕੀ ਦੇ ਰਹੇ ਆ, ਕੀ ਉਹ ਸੂਟ ਕਰਦਾ ਆਪਾਂ ਨੂੰ ਕਿ ਨਹੀਂ ਕਰਦਾ ਹੈਗਾ।
एग्जैक्टली एग्जैक्टली हम्म
ਸਾਰੀ ਚੀਜ਼ ਆਪਾਂ ਹੀ ਦੇਖਾਂਗੇ, ਕਿਉਂਕਿ ਇਹ ਜੋ ਕੁਛ ਆਪਾਂ ਜਿੱਥੇ ਰਹਿ ਰਹੇ ਆ, ਆਪਾਂ ਸਫਰ ਕਰ ਰਹੇ ਆ, ਉਹਨਾਂ ਨੂੰ ਨਹੀਂ ਪਤਾ ਵੀ ਸਾਡੇ ਕੋਲੇ ਐਕਚੁਅਲੀ ਪ੍ਰੋਬਲਮਸ ਕੀ ਹੈਗੀ। ਜਿੱਦਾਂ ਤੁਸੀਂ ਕੁਐਸਚਨ ਰੇਜ਼ ਕੀਤਾ ਹੈਗਾ, ਉਹ ਆਪਾਂ ਆਪਾਂ ਹੀ ਦੱਸਾਂਗੇ ਵੀ ਵਾਕਈ ਜਿਹੜਾ ਤੁਹਾਡਾ ਸੋਲੂਸ਼ਨ ਹੈ ਸਾਨੂੰ ਮਤਲਬ ਕਿ ਸੈੱਟ ਬੈਠਦਾ ਕਿ ਨਹੀਂ ਬੈਠਦਾ ਹੈਗਾ।
मैडम प्रिंसिपल ज्योति कुछ कहना है बताओ।
वैसे तो सब कवर हो गया है, बट मैं एक चीज सर की तरफ से ऐड ही करना चाहूंगी कि जितनी भी टीम्स आ रही हैं हमारे यहाँ, उसमें सबसे मेन बात जो मुझे बड़ी इंपॉर्टेंट भी लगती है कि ਹਰ ਜਗ੍ਹਾ ਤੇ ਜਿਵੇਂ ਆਪਾਂ ਨੂੰ ਲੱਗਦਾ ਹੈ ਕਿ ਗਰਲਸ ਨੂੰ ਇੰਪੋਰਟੈਂਸ ਮਿਲਣੀ ਚਾਹੀਦੀ ਹੈ, ਤਾਂ ਹਰ ਟੀਮ 'ਚ ਇੱਕ ਗਰਲ ਕੰਪਲਸਰੀ ਹੈ।
हम्म
ਸਿਕਸ ਟੂ ਏਟ ਮੈਂਬਰਸ the ਟੀਮ ਹੈ ਜਿਹਦੇ 'ਚ ਇੱਕ ਲੜਕੀ ਹੋਣਾ ਇੰਪੋਰਟੈਂਟ ਹੈ, ਮਤਲਬ ਉਹ ਮੈਂਡੇਟਰੀ ਹੈ। ਤਾਂ ਇਹ ਚੀਜ਼ ਅਹ, ਅਹ, ਪੰਜਾਬ ਗਵਰਨਮੈਂਟ ਦਾ ਮੈਨੂੰ ਬੜਾ ਵਧੀਆ ਇਨੀਸ਼ੀਏਟਿਵ ਲੱਗਿਆ ਕਿ ਚਲੋ ਗਰਲਸ ਸਟੂਡੈਂਟ ਨੂੰ ਇੱਕ ਮੋਟੀਵੇਟ ਕਰਨਾ, ਸ਼ਾਇਦ ਉਹਨਾਂ ਦੇ ਜਾਣ ਦਾ ਔਰ ਸਭ ਚੀਜ਼ਾਂ ਪੋਸੀਬਲ ਨਹੀਂ ਹੋ ਪਾਉਂਦੀਆਂ, ਸੋ ਉਹਨਾਂ ਦੀ ਅਹ, ਜੋ ਇੰਟੈਲੀਜੈਂਸ ਹੈ ਜਾਂ ਉਹਨਾਂ ਦੀ ਜੋ ਬ੍ਰਿਲੀਅੰਸ ਹੈ, ਉਹ ਅੱਗੇ ਆਏ, ਤਾਂ ਇਹ ਵੀ ਬੜਾ ਅੱਛਾ ਇਨੀਸ਼ੀਏਟਿਵ ਹੈ। ਔਰ ਬਾਕੀ ਆਲਮੋਸਟ ਹੋ ਹੀ ਗਿਆ।
Very good. Nimisha, बताओ, anything left?
Sir, S I H basically एक सिर्फ इवेंट नहीं है, एक ये इनोवेशन का सेलिब्रेशन है, जिसमें देश भर के जो बच्चे अलग अलग इंस्टीट्यूट्स में जा रहे हैं, जैसे बाबा फरीद कॉलेज ऑफ इंजीनियरिंग एंड टेक्नोलॉजी एक नोडल सेंटर है। हमारे पास नौ टीम्स नॉर्थ इंडिया की हैं और सोलह टीम साउथ इंडिया की हैं। तो यहाँ पर different brains will be working under one roof। तो ये एक बहुत बड़ा मौका है जहाँ पे हम देख सकते हैं कि किस तरह से बच्चे सोल्यूशन दे रहे हैं। हमारे पंद्रह जूरी मेंबर्स हैं जो डिफरेंट प्लेसेस से बठिंडा रीच कर रहे हैं और वो उनको गाइड भी करेंगे, उनको जजमेंट भी करेंगे, उनको मेंटरिंग भी करेंगे। तो ये एक अवसर सिर्फ कॉलेज के लिए ही नहीं है, ये एक हब है उस दिन, जिसमें सारे इतने ब्रेन इकट्ठे अ, वो एक नई इनोवेशन और प्रॉब्लम सॉल्यूशन की तरफ जा रहे हैं। तो हम लोग बहुत प्राउड फील करते हैं कि मालवा रीजन में ऐसा इवेंट पहली बार हो रहा है और हम इसको होस्ट कर पा रहे हैं। तो we are very grateful। I think that's
Talwinder, anything you want to add?
Yes sir, basically ਤੁਹਾਡਾ ਬਹੁਤ ਇੰਪੋਰਟੈਂਟ ਰੋਲ ਹੈ। ਤੁਸੀਂ ਸਾਡਾ ਸਾਥ ਦਿਓ ਕਿ ਅਸੀਂ ਆਪਣੀ ਸਟੇਟ ਦੇ ਬੱਚਿਆਂ ਨੂੰ ਇਸ ਚੀਜ਼ ਬਾਰੇ ਦੱਸ ਸਕੀਏ, ਤਾਂ ਜੋ ਹੋਰ ਮੋਟੀਵੇਟ ਹੋਣ ਔਰ ਹੋਰ ਅੱਗੇ ਵਧਣ। ਤੁਹਾਡਾ ਮੇਨ ਸਾਨੂੰ ਮੈਨੂੰ ਲੱਗਦਾ ਇੰਪੋਰਟੈਂਟ ਰੋਲ ਇਸ ਤੇ ਜ਼ਰੂਰ ਹੋਊਗਾ। ਤੁਹਾਡਾ ਸਾਥ ਜ਼ਰੂਰ ਦਿਓ। Thank you.